YouTube ਦੀਆਂ 15 ਕੈਟੇਗਰੀਆਂ ਵਿੱਚੋਂ ਅੱਜ ਆਪਾਂ ਗੱਲ ਕਰਾਂਗੇ people and blogs। People and blogs category ਜੋ ਹੈ, ਮਤਲਬ ਪੀਪਲ ਮੀਨਸ ਮਤਲਬ ਨਿੱਜੀ ਜੋ ਹੈ, ਨਿੱਜੀ ਮਤਲਬ ਜਿਹੜੇ ਪਰਿਵਾਰਕ ਜੀਵਨ ਦੀਆਂ, ਮਤਲਬ ਸਵੇਰੇ ਉੱਠਣ ਤੋਂ ਲੈ ਕੇ ਜਾਂ ਮਤਲਬ ਤੁਸੀਂ ਸਾਰਾ ਦਿਨ ਕੀ ਕਰਦੇ ਹੋ, ਉਹਦੇ ਵਿੱਚ ਆਉਂਦਾ ਹੈ। ਮਤਲਬ ਤੁਹਾਡੇ ਨਿੱਜੀ ਹੈ ਜਿਹੜਾ ਤੁਹਾਡੇ ਮਤਲਬ ਘਰੇਲੂ ਜੋ ਵੀ ਤੁਸੀਂ ਸਵੇਰੇ ਉੱਠਣ ਤੋਂ ਲੈ ਕੇ ਸ਼ਾਮ ਤੱਕ ਜੋ ਵੀ ਕੰਮ ਕਰਦੇ ਹੋ ਜਾਂ ਮਤਲਬ ਕੁਛ ਵੀ ਕਰਦੇ ਹੋ, ਮਤਲਬ ਦੋਸਤਾਂ ਨਾਲ ਕੋਈ ਮੌਜ ਮਸਤੀ ਕਰਦੇ ਹੋ ਜਾਂ ਹੋਰ, ਉਹ ਪੀਪਲ ਐਂਡ ਬਲੌਗਸ ਦੇ ਵਿੱਚ ਆਉਂਦਾ ਹੈ। ਯਾਨੀ ਕਿ ਤੁਹਾਡੇ ਇਹਦੇ ਵਿੱਚ ਪੀਪਲ ਐਂਡ ਬਲੌਗਸ ਦੇ ਵਿੱਚ ਇੰਟਰਫੇਸ ਵੀ ਚੱਲ ਰਿਹਾ ਹੈ। ਪੀਪਲ ਐਂਡ ਬਲੌਗਸ ਦੇ ਵਿੱਚ ਮਤਲਬ ਜੋ ਹੈ ਨਿੱਜੀ ਜਾਂ ਮਤਲਬ ਸਮਾਜਿਕ ਮਸਲੇ ਆ ਸਕਦੇ ਹੈ। ਤੁਹਾਡੇ ਨਿੱਜੀ ਜਾਂ ਸਮਾਜ ਨਾਲ ਸੰਬੰਧਿਤ ਵੀ ਵਿਸ਼ਾ ਕੋਈ ਵੀ ਹੋ ਸਕਦਾ ਹੈਗਾ। ਪੀਪਲ ਐਂਡ ਬਲੌਗਸ ਦੇ ਵਿੱਚ ਤੁਹਾਡਾ ਜੋ ਨਿੱਜੀ ਮਤਲਬ ਸਵੇਰੇ ਉੱਠਣ ਤੋਂ ਲੈ ਕੇ ਤੁਸੀਂ ਸ਼ਾਮ ਤੱਕ ਜੋ ਵੀ ਕੋਈ ਕੰਮ ਕਰਦੇ ਹੋ ਜਾਂ ਦੋਸਤਾਂ ਨਾਲ ਮਤਲਬ ਕੋਈ ਮੌਜ ਮਸਤੀ ਕਰਦੇ ਹੋ ਜਾਂ ਕੋਈ ਹੋਰ ਕੁਛ ਵੀ, ਮਤਲਬ ਇਹ ਤੁਹਾਡਾ ਜਾਂ ਕੁਛ ਘਰ ਦੇ ਵਿੱਚ ਕੋਈ ਕੰਮ ਕਰਦੇ ਹੋ, ਪਰਿਵਾਰਕ ਮਤਲਬ ਜੋ ਹੈ, ਮਤਲਬ ਘਰ ਦੇ ਮਤਲਬ ਜੋ ਕੰਮਕਾਰ ਹੈ, ਮਤਲਬ ਨਿੱਜੀ ਜੋ ਮਤਲਬ ਪਰਸਨਲ ਆਪਾਂ ਕਹਿੰਦੇ ਹਾਂ, ਪਰਸਨਲ ਜਿਹੜੇ ਹੈਗੇ ਆ, ਮਤਲਬ ਸਵੇਰੇ ਉੱਠਣ ਤੋਂ ਲੈ ਕੇ ਸ਼ਾਮ ਤੱਕ ਜੋ ਕੁਛ ਵੀ ਤੁਸੀਂ ਕਰਦੇ ਹੋ, ਉਹ ਪੀਪਲ ਐਂਡ ਬਲੌਗਸ ਦੇ ਵਿੱਚ ਆਉਂਦਾ। ਜਾਂ ਸਮਾਜਿਕ ਮਸਲੇ, ਜੇ ਆਪਾਂ ਸਮਾਜਿਕ ਮਸਲਿਆਂ ਦੀ ਗੱਲ ਕਰੀਏ, ਸਮਾਜ ਦੇ ਵਿੱਚ ਜੋ ਵੀ ਹੈ ਮਤਲਬ ਕੋਈ ਜਾਂ ਸਪੋਜ਼ ਕਰ ਲਓ ਹੁਣ ਮੈਂ ਆਪਣੇ ਪਿੰਡ ਦੀ ਗੱਲ ਕਰਦਾ ਹਾਂ, ਪਿੰਡ ਦਾ ਕੋਈ ਹੋਵੇ ਜਾਂ ਮਤਲਬ ਇਹ ਪਿੰਡ ਦਾ ਕੋਈ ਵੀ ਮਸਲਾ, ਮੀਨਸ ਮਤਲਬ ਕੋਈ ਕਿਸੇ ਵੀ ਚੀਜ਼ ਨਾਲ ਸੰਬੰਧਿਤ ਕੋਈ ਵੀ ਮਸਲਾ ਮਤਲਬ ਉਹ ਆਪਾਂ ਸ਼ੇਅਰ ਕਰ ਸਕਦੇ ਹਾਂ ਪੀਪਲ ਐਂਡ ਬਲੌਗਸ ਕੈਟਾਗਰੀ ਵਿੱਚ। ਪੀਪਲ ਐਂਡ ਬਲੌਗਸ ਕੈਟਾਗਰੀ ਹੈ ਜੋ ਇਹ ਨਿੱਜੀ ਜਾਂ ਸਮਾਜਿਕ ਮਸਲਿਆਂ ਵਿੱਚ ਆਇਆ ਹੈ। ਪਰਸਨਲ ਜਿਹੜਾ ਹੈ, ਸਵੇਰੇ ਉੱਠਣ ਤੋਂ ਲੈ ਕੇ ਸ਼ਾਮ ਤੱਕ ਜੋ ਵੀ ਤੁਸੀਂ ਕੰਮ ਕਰਦੇ ਹੋ, ਉਹ ਇਹਦੇ ਵਿੱਚ ਆਇਆ ਦਾ। ਇੰਟਰਫੇਸ ਚੱਲ ਰਿਹਾ ਤੁਹਾਡੇ ਸਾਹਮਣੇ। ਬਾਕੀ ਅਗਲੀ ਵੀਡੀਓ ਵਿੱਚ ਕੋਈ ਨਵੀਂ ਜਾਣਕਾਰੀ ਸ਼ੇਅਰ ਕਰਾਂਗੇ ਤੁਹਾਡੇ ਨਾਲ। ਉਹਦੇ ਲਈ ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ। ਬਾਏ, ਟਾਟਾ।